ਅੱਜ ਲਾਸਟ ਦਿਨ ਜੋ ਅੱਸੂ ਦੇ ਮੇਲੇ ਦਾ ਭੋਗ ਪਿਆ, ਉਸ ਟਾਈਮ ਸਾਧ ਸੰਗਤ ਨੂੰ ਜੋ ਬਦਾਮਾਂ ਦਾ ਹੈ, ਉਹ ਵੀ ਪ੍ਰਸ਼ਾਦ ਬਖਸ਼ਿਸ਼ ਕੀਤਾ ਗਿਆ ਸਾਧ ਸੰਗਤ ਵੱਲੋਂ। ਸਾਧ ਸੰਗਤ ਦੇਖੋ ਕਿਵੇਂ ਛਕ ਰਹੀ ਹੈ। ਬੜੇ ਸ਼ਰਧਾ ਤੇ ਪ੍ਰੇਮ ਨਾਲ ਲੋਕ ਬਦਾਮਾਂ ਦਾ ਪ੍ਰਸ਼ਾਦ ਲੈ ਕੇ ਜਾ ਰਹੇ ਹਨ। ਸਾਧ ਸੰਗਤ ਜੀ, ਦੇਖੋ ਕਿਵੇਂ ਸ਼ਰਧਾ ਤੇ ਪ੍ਰੇਮ ਨਾਲ ਇਹ ਜੋ ਬਦਾਮਾਂ ਦਾ ਪ੍ਰਸ਼ਾਦ ਆ, ਆਪ ਜੀ ਦੇ ਸਾਹਮਣੇ ਸਾਧ ਸੰਗਤ ਨੂੰ ਵਰਤਾਇਆ ਜਾ ਰਿਹਾ ਹੈ। ਭੰਡਾਰ ਭਰੇ ਹੋਏ ਹਨ। ਸ੍ਰੀ ਸਤਿਗੁਰੂ ਦੀ ਅਪਾਰ ਬਖਸ਼ਿਸ਼ ਕਿਰਪਾ ਹੈ, ਸੰਗਤ ਵਰਤਾ ਰਹੀ ਹੈ। ਇਹ ਸੇਵਾ ਇਹ ਸੰਤ ਜੀ ਕਰ ਰਹੇ ਹਨ। ਸੰਤ ਜੀ, ਆਪ ਜੀ ਕਿੱਥੋਂ?
ਨੌਸ਼ਹਿਰਾ ਸਾਹਿਬ ਤੋਂ।
ਨਿਸ਼ਾਨ ਸਾਹਿਬ ਤੋਂ?
ਨਹੀਂ, ਨੌਸ਼ਹਿਰਾ।
ਨੌਸ਼ਹਿਰਾ ਸਾਹਿਬ ਤੋਂ।
ਹਾਂਜੀ, ਗੁਰਦਾਸਪੁਰ।
ਠੀਕ ਹੈ ਜੀ, ਇਹ ਨੌਸ਼ਹਿਰਾ ਸਾਹਿਬ ਤੋਂ ਆਪ ਜੀ ਸੇਵਾ, ਹਾਂ, ਬਖਸ਼ਿਸ਼ ਕੀਤਾ ਸੀ ਸਤਿਗੁਰੂ ਜੀ ਨੇ। ਇਹ ਨੌਸ਼ਹਿਰੇ ਤੋਂ ਹਨ ਸੰਤ ਜੀ। ਆਪ ਜੀ ਦਾ ਸ਼ੁਭ ਨਾਮ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ। ਗੁਰਦੀਪ ਸਿੰਘ ਜੀ, ਇਹ ਨੌਸ਼ਹਿਰੇ ਤੋਂ ਹਨ। ਇਹ ਸੇਵਾ ਬਦਾਮਾਂ ਦੀ ਕਰ ਰਹੇ ਹਨ ਜੀ ਸਾਧ ਸੰਗਤ ਨੂੰ।